ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਨੌਸ਼ਹਿਰੇ ਪੰਨੂਆਂ ਤੋਂ, ਸ਼ੇਰੋਂ ਤੋਂ ਪੰਜ ਪੰਜ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਢੋਟੀਆਂ। ਤੇ ਭਾਊ ਹਰਜਿੰਦਰ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ, ਵੀਰ ਹਰਜੀਤ ਸਿੰਘ ਉਹਨਾਂ ਦੇ ਘਰ ਆਏ ਆ। ਉਹਨਾਂ ਦੇ ਫਾਦਰ ਸਾਹਿਬ ਨਾਲ ਆਪਣਾ ਨਾਂ ਹੋਣਗੇ, ਪੂਰੀ ਡਿਟੇਲ ਆਪਾਂ ਉਹਨਾਂ ਦੇ ਫਾਦਰ ਸਾਹਿਬ ਤੋਂ ਲੈ ਲਵਾਂਗੇ, ਪੂਰੀ ਇਨਫੋਰਮੇਸ਼ਨ ਲਵਾਂਗੇ। ਅੱਜ ਮਾਲ ਜਿਹੜਾ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਇਸ ਘਰੋਂ ਤਕਰੀਬਨ ਕੋਈ ਸੱਤ ਕੁ ਨਗ ਦਿਖਾਉਣੇ ਆ। ਪੰਜ ਵਹਿੜਾਂ ਤੁਸੀਂ ਸਾਹਮਣੇ ਦੇਖੋਗੇ, ਸੂਏ ਸਵਾਏ ਪਸ਼ੂ ਆ। ਹਫਤੇ ਪੰਜਾਂ ਛੇਆਂ ਸੱਤਾਂ ਦਿਨਾਂ ਦੇ ਵਿੱਚ ਇਹਨਾਂ ਪਸ਼ੂਆਂ ਦਾ ਸੂਆ ਹੈ। ਤੇ ਇੱਧਰ ਇੱਕ ਢੁੱਕੀ ਮੱਝ ਤੁਹਾਨੂੰ ਦਿਖਾ ਦਿਆਂਗੇ, ਨੀਲੀ ਦੇ ਵਿੱਚ ਮੱਝ, ਅੱਖਾਂ ਬਿੱਲੀਆਂ, ਮੱਥੇ ਬੱਲ, ਮਗਰਲੇ ਪੈਰ ਧੋਤੇ ਆ, ਠੀਕ ਆ ਜੀ। ਤੇ ਇੱਧਰ ਇੱਕ ਬੂਰੀ ਮੱਝ ਤੁਹਾਨੂੰ ਦਿਖਾ ਦਿਆਂਗੇ। ਭਾਅ ਭਰਤਾ ਬੜਾ ਜਾਇਜ਼ ਵਾਜਬ ਰੇਟ ਹੋਣ ਵਾਲੇ ਆ, ਠੀਕ ਆ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਰੇਟ ਦੋਸਤੋ ਸਾਰੇ ਪਸ਼ੂਆਂ ਦੇ ਬੜੇ ਜਾਇਜ਼ ਆ, ਚਾਹੇ ਵਹਿੜਾਂ ਦੀ ਗੱਲ ਕਰ ਲਈਏ, ਚਾਹੇ ਮੱਝਾਂ ਦੀ ਗੱਲ ਕਰ ਲਈਏ, ਤੇ ਬਿਲਕੁਲ ਵਾਜਬ ਜਾਇਜ਼ ਰੇਟ ਆ। ਸੋ ਜਿਹੜੇ ਭਰਾ ਨੇ ਥੋੜੇ ਪੈਸੇ ਲਾਉਣੇ ਆ, ਠੀਕ ਆ ਜੀ, ਬਾਕੀ ਪਸ਼ੂ ਦੇ ਅਕੋਰਡਿੰਗ ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਦੱਸਦੇ ਚੱਲਾਂਗੇ ਰੇਟ ਕੀ ਕੀ ਹਨ ਇਹਨਾਂ ਪਸ਼ੂਆਂ ਦੇ। ਆਓ ਕਰਦੇ ਹਾਂ ਪੂਰੀ ਗੱਲਬਾਤ ਭਾਊ ਹਰਜਿੰਦਰ ਸਿੰਘ ਹੋਣਾ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ, ਠੀਕ ਆ ਜੀ। ਸਭ ਤੋਂ ਪਹਿਲਾਂ ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਸਿੰਘ।
ਹੋਰ ਭਾਊ ਜੀ ਸਿਹਤਾਂ?
ਕਿਰਪਾ ਮਾਲਕ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ
ਤੇ ਨਾਲ ਦੀ ਨਾਲ ਫਿਰ ਭਾਊ ਜੀ ਕੰਮ ਕੀਤਾ ਤੁਸੀਂ ਵੀ ਵੱਡੇ ਲੈਵਲ ਤੇ ਕਰਦੇ ਆ ਰਹੇ ਜੇ ਨਾਲ ਨਾਲ।
ਹਾਂਜੀ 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 ਬਿਲਕੁਲ ਜੀ। ਹਾਂਜੀ, ਰਾਜ ਸੰਧੂ ਚੈਨਲ ਵੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕੀ ਫਤਿਹ। ਭਾਊ ਜੀ ਅੱਜ ਜਿਵੇਂ ਆਪਾਂ ਜ਼ਿਕਰ ਕੀਤਾ, ਟੋਟਲ ਆਪਣੇ ਕੋਲ ਸੱਤ ਛੇ ਨਗ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਵਹਿੜਾਂ ਨੇ ਤੇ ਦੋ ਮੱਝਾਂ ਆਪਣੇ ਕੋਲ।
ਹਾਂਜੀ ਬਿਲਕੁਲ ਜੀ। ਹਾਂਜੀ
ਠੀਕ ਹੈ ਜੀ। ਇੱਕ ਮੱਝ ਜਿਹੜੀ ਬੂਰੀ ਆਪਣੇ ਕੋਲ, ਉਹ ਤਾਂ ਤਕਰੀਬਨ ਕੋਈ ਤਿੰਨ ਕੁ ਮਹੀਨਿਆਂ ਦੀ ਸੂਈ ਹੈ ਤੁਸੀਂ ਦੱਸਿਆ।
ਹਾਂਜੀ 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 ਉਹਨੂੰ ਅੱਜ ਤੇਈ ਚੌਵੀ ਦਿਨ ਹੋ ਗਏ ਨਵੀਂ ਆਈ ਨੂੰ।
ਅੱਗੇ ਬਣੀ ਸੌਰੀ ਵੀ ਆ, ਤੇਈ ਚੌਵੀ ਦਿਨ ਹੋ ਗਏ ਆ।
ਆ ਹਾਂਜੀ ਹਾਂਜੀ
ਠੀਕ ਆ ਜੀ। ਲਓ ਵੀ ਐਂਡ ਦੇ ਵਿੱਚ ਦੋਸਤੋ ਜੋੜੀ ਮੱਝਾਂ ਦੀ ਤੁਹਾਨੂੰ ਦਿਖਾ ਦਿਆਂਗੇ, ਨੀਲੀ ਦੇ ਵਿੱਚ ਮੱਝਾਂ ਨੇ। ਸੋ ਜਿਹੜੇ ਭਰਾ ਸ਼ੌਂਕ ਰੱਖਦੇ ਆ ਕਿ ਨੀਲੀ ਪਸ਼ੂ ਖਰੀਦਣ ਦਾ, ਤੇ ਨੀਲੀ ਦੇ ਵਿੱਚ ਆਪਾਂ ਤੁਹਾਨੂੰ ਐਂਡ ਦੇ ਵਿੱਚ ਨਗ ਦਿਖਾਵਾਂਗੇ ਦੋ। ਪਹਿਲਾਂ ਸ਼ੁਰੂਆਤ ਇਹ ਸ਼ੁਰੂਆਤੀ ਟਾਈਮ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ। ਇੱਕ ਪੂਰੀ ਵੱਡੀ ਵਹਿੜ ਜਿਹੜੀ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਕੋਠੇ ਜਿੱਡਾ ਕੱਦ ਆ, ਵੀ ਫੁੱਲ ਵੱਡੀ ਆ, ਕੱਦ ਬੁੱਤ ਜਿਵੇਂ ਇੱਕ ਫਾਰਮ ਵਾਲੀਆਂ ਵਹਿੜਾਂ ਆਪਾਂ ਵੇਖਦੇ ਆ, ਹਾਈਟ ਕੱਦ ਉਸੇ ਤਰ੍ਹਾਂ ਦੀ ਆ ਇਸ ਵਹਿੜ ਦੀ। ਤੇ ਭਾਊ ਜੀ ਇਹਦਾ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਭਾਜੀ ਇਹ ਦੂਜਾ ਸੂਆ ਸੂਈ ਆ।
ਦੂਸਰਾ ਸੂਆ। ਤੇ ਅੱਜ ਦਿਨ ਕਿੰਨੇ ਹੋ ਗਏ ਇਹਨੂੰ ਜੀ?
ਹਾਂਜੀ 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 ਇਹਨੂੰ ਹਫ਼ਤੇ ਤੋਂ ਅੰਦਰ ਜੇ ਪੰਜਵਾਂ ਛੇਵਾਂ ਦਿਨ ਜੀ।
ਪੰਜਵਾਂ ਛੇਵਾਂ ਦਿਨ।
ਹਾਂਜੀ ਹਾਂਜੀ
ਲਓ ਵੀ ਪੰਜਵਾਂ ਛੇਵਾਂ ਦਿਨ ਦੋਸਤੋ ਇਸ ਵਹਿੜ ਨੂੰ ਹੋ ਗਿਆ ਸੂਈ ਨੂੰ। ਤੇ ਤੀਜਾ ਸੂਆ ਮੇਰਾ ਵੀਰ ਕੋਈ ਮੰਨ ਕੇ ਭਾਵੇਂ ਸੌਦਾ ਕਰ ਲਵੇ, ਠੀਕ ਆ ਜੀ। ਤੇ ਮਗਰ ਇਹਦੇ ਬੱਚਾ ਕੀ ਆ ਗਿਆ ਜੀ?
ਵੱਛਾ ਵੀ ਦੇ ਮਗਰ।
ਵੱਛਾ ਮਗਰ। ਤੇ ਭਾਊ ਜੀ ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ?
ਹੂੰ ਕੋਈ ਬਾਈ ਤੇਈ ਲੀਟਰ ਇਸ ਵੇਲੇ ਰਾਜਸਿਆਂ ਦੁੱਧ ਦਾ ਹੈਗਾ।
ਬਾਈ ਤੇਈ ਲੀਟਰ ਆ ਜੀ।
ਹਾਂਜੀ ਹਾਂਜੀ
ਲਓ ਵੀ ਬਾਈ ਤੇਈ ਲੀਟਰ ਤੇ ਦੋਹਰਾ ਥਾਣਾ, ਮੱਝਾਂ ਵਰਗਾ ਹੀ ਥਣ ਲੱਗਾ ਕਰਮ ਵਾਲੀ ਨੂੰ। ਸੋ ਬਾਈ ਤੇਈ ਲੀਟਰ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ। ਸੋ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਬੱਚਾ ਇਹਦਾ ਕਿੱਥੇ ਆ ਜੀ? ਬੱਚਾ ਆ ਖੜਾ ਡੱਬਾ ਬੱਚਾ।
ਬੱਚਾ ਹਾਂਜੀ ਡੱਬਾ।
ਲਓ ਜੀ ਆ ਬੱਚਾ ਇਹਦਾ ਜੀ। ਸੋ ਪੰਜਾਂ ਛੇਆਂ ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਇਹ ਸਮਾਂ ਇਹਨੂੰ ਸੂਈ ਨੂੰ, ਹਜੇ ਮੈਲੇ ਮੂਲੇ ਤੋਂ ਚੱਲਣਾ, ਦੁੱਧੋਂ ਹਜੇ ਹੋਰ ਵੱਧ ਜੂਗੀ।
ਅਜੇ ਮੈਲਾ ਨਹੀਂ ਮਾਰਿਆ, ਦੁੱਧ ਵਧੂਗੀ ਰਾਜਸਿਆਂ ਦੁੱਧ ਤੀਹ ਦੇ ਲਾਗੇ ਤੇ ਆਰਾਮ ਨਾਲ ਜਾਊਗੀ।
ਠੀਕ ਆ ਠੀਕ ਆ ਠੀਕ ਆ।
ਬਸ ਵੱਡੀ ਵੈੜ ਆ।
ਲਓ ਬਾਈ ਜੀ ਰਮੇਸ਼ ਬਾਬੂ ਖੋਲੋ ਦਿਖਾਈਏ।
ਨਹੀਂ ਫੜ
ਲਓ ਵੀ ਭਰਾਵੋ, ਇੱਕ ਵਾਰੀ ਤੁਹਾਨੂੰ ਆਪਾਂ ਇਧਰ ਲੰਬਾ ਤੋੜ ਕੇ ਦਿਖਾ ਦਿੰਨੇ ਆ। ਪੂਰੇ ਵੱਡੇ ਕੱਦ ਕਾਠ ਦੀ ਇਹ ਜਿਹੜੀ ਆਪਾਂ ਤੁਹਾਨੂੰ ਵਹਿੜ ਗਾਂ ਦਿਖਾਉਣ ਡਏ ਆ।
ਫਸਟ ਵਾਲੀ
ਬਾਈ ਤੇਈ ਬਾਈ ਲੀਟਰ ਇਸ ਵਕਤ ਦੇ ਥੱਲੇ ਹਾਜ਼ਰ ਆ। ਕੋਈ ਵੀ ਭਰਾ ਆਪਣਾ ਆਉਂਦਾ, ਠੀਕ ਆ ਜੀ, ਇੱਥੇ ਆਪਣੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਆਪਦੀ ਬਿਲਕੁਲ ਤਸੱਲੀ ਕਰ ਲਓ, ਠੀਕ ਆ ਜੀ। ਵੱਛਾ ਮਗਰ ਆ ਗਿਆ ਤੇ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਜਿਹੜੀ ਪਹਿਲੇ ਨੰਬਰ ਤੇ ਤੁਸੀਂ ਵਹਿੜ ਦੇਖੋਗੇ।
ਖੋਲਾ ਇੱਧਰ ਸੇ।
ਆਹ ਦੇਖ, ਲੰਬੀ ਹਾਈਟ, ਕੱਦ ਬੁੱਤ ਪੂਰਾ ਵੱਡਾ, ਠੀਕ ਆ ਜੀ। ਸੋ ਪਹਿਲਾਂ ਹੀ ਆਪਾਂ ਜ਼ਿਕਰ ਕਰਤਾ ਵੀ ਪੂਰੀ ਕੋਠੇ ਜਿੱਡੀ ਵਹਿੜ ਆ। ਆਹ ਦੇਖੋ, ਮੋੜ ਲਿਆਓ ਰਮੇਸ਼, ਮੋੜ ਲਿਆਓ।
ਉਹ ਬਸ
ਭਾਊ ਜੀ ਕੀ ਡਿਮਾਂਡ ਕਰਦੇ ਆ, ਕਿੰਨੇ ਦੇ ਦੇਣੀ ਆਪਾਂ ਵਹਿੜੇ?
ਰਾਜਸਥਾਨ ਡਿਮਾਂਡ ਤੇ ਭਾਵੇਂ ਜਿੰਨੀ ਮਰਜ਼ੀ ਕਰੀਏ, ਐ ਤਾਂ ਲੱਖੋਂ ਬਾਹਰ ਵਾਲੀ ਆ, ਪਰ ਆਪਾਂ ਲੈ ਦੇ ਕਰਾਂਗੇ ਇਹਦਾ ਪਚਾਸੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਪਚਾਸੀ ਵੀ ਜਿੱਥੇ ਆਪਾਂ ਦੇ ਦੇਣੀ ਆ।
ਹੂੰ ਬਿਲਕੁਲ ਜੀ ਬਿਲਕੁਲ। ਹੈ ਚਲੋ ਮਾਨ ਤਾਨ ਭੈਣ ਭਰਾ ਦਾ ਕਰਨਾ ਪੈਂਦਾ ਹਰ ਇੱਕ ਦਾ ਹੀ।
ਠੀਕ ਹੈ ਜੀ,
ਹੂੰ ਤੇ ਮਾਨ ਤਾਨ ਕਰਾਂਗੇ ਵਿੱਚੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੂੰ
ਲਓ ਵੀ ਇਹ ਦੋਸਤੋ ਪਚਾਸੀ ਹਜ਼ਾਰ ਦੀ ਭਾਊਜੀਆਂ ਦਾ ਵੀ ਦੇਵਾਂਗੇ ਆਪਾਂ, ਜਿੱਥੇ ਕਿ ਨੱਬੇ ਭਾਵੇਂ ਡਿਮਾਂਡ ਕੁਛ ਵੀ ਆ, ਵੀ ਪਚਾਸੀ ਹਜ਼ਾਰ ਤੇ ਦੇਵਾਂਗੇ। ਪਚਾਸੀ ਹਜ਼ਾਰ ਦੇ ਵਿੱਚੋਂ ਵੀ ਮਾਨ ਤਾਨ ਹੋਊਗਾ, ਕੋਈ ਭਰਾ ਵੀ ਸੰਪਰਕ ਕਰ ਲੇ। ਤੇ ਬਾਈ ਲੀਟਰ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ, ਸੋ ਫੁੱਲ ਹਾਈਟ ਲੈਂਥ ਦੇ ਵਿੱਚ। ਸੈਕਿੰਡ ਨੰਬਰ ਤੇ ਭਾਊ ਜੀ ਆਪਣੇ ਕੋਲ ਜਿਹੜੀ ਇੱਧਰ ਆਹ ਵਹਿੜ ਆ ਗਈ ਹੈ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਹਾਂਜੀ, ਇਹ ਭਾਜੀ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ ਹਾਂਜੀ, ਇਹ ਲਗਭਗ ਮੇਰੇ ਹਿਸਾਬ ਨਾਲ ਤੇ ਪੰਜੀ ਪੰਜੀ ਕੁ ਦਿਨ ਦਾ ਬੱਚਾ ਹੈਗਾ।
ਇਹਨੂੰ ਅੱਜ ਦਿਨ ਕਿੰਨੇ ਹੋ ਗਿਆ ਜੀ? ਪੱਚੀ ਕੁ ਦਿਨ ਹੋ ਗਏ ਆ। ਵੱਛਾ ਮਗਰ ਇਹਦੇ?
ਆਹ ਬਿਲਕੁਲ ਮਗਰ ਬੱਚਾ। ਹੂੰ ਹੂੰ
ਮਗਰ ਵੱਛਾ। ਲਓ ਵੀ ਪੱਚੀ ਕੁ ਦਿਨ ਦਾ ਸਮਾਂ ਹੋ ਗਿਆ ਦੋਸਤੋ, ਤੇ ਸੂਬਿਆਂ ਦੇ ਵਿੱਚ ਮੇਰਾ ਵੀਰ ਕੋਈ ਦੂਜਾ ਮੰਨ ਕੇ ਭਾਵੇਂ ਸੌਦਾ ਕਰ ਲਵੇ, ਠੀਕ ਆ ਜੀ।
ਚੱਲ ਚੱਲ ਚੱਲ,
ਤੇ ਪੱਚੀ ਕੁ ਦਿਨਾਂ ਦੀ ਸੂਈ ਹੈ। ਤੇ ਦੁੱਧ ਕਿੰਨਾ ਦੱਸਿਆ ਜੀ?
ਦੋ ਤੇਰਾਂ ਲੀਟਰ ਆਸਿਆਂ।
ਤੇਰਾਂ ਲੀਟਰ। ਇਹ ਨੈਟ ਜਿਹੜਾ ਆਪਾਂ ਚਵਾਈ ਦੇਣਾ, ਠੀਕ ਹੈ ਜੀ।
ਹੂੰ ਬਿਲਕੁਲ ਜੀ, ਜਿਹੜੀ ਚਵਾ ਦੇਣਾ ਆਪਾਂ। ਹਾਂ
ਲਓ ਵੀ ਨੈਟ ਜਿਹੜਾ ਦੋਸਤੋ ਤੇਰਾਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਬਾਕੀ ਪੱਧਰ ਲੇਵੇ ਦੀ ਆ, ਥੱਲਿਓਂ ਤੁਸੀਂ ਵੇਖੋ ਹਵਾਨੇ ਚੱਡੇ ਦੀ ਪੱਧਰ ਆ ਬਿਲਕੁਲ। ਤੇ ਪੱਚੀ ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਆਹ ਵੇਖੋ ਜੀ, ਭਾਰਾ ਪੇਟ, ਫੁੱਲ ਵਜਨ ਲੋਡ ਦੇ ਵਿੱਚ। ਆਹ ਦੇਖੋ, ਲਓ ਵੀ, ਠੀਕ ਹੈ ਜੀ। ਹਾਈਟ ਇਹਦੀ ਮੀਡੀਅਮ ਆ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ ਜੀ।
ਪਰਾਂ ਹੋ,
ਤੇ ਬਾਕੀ ਵੈੜ ਦਾ ਤੁਸੀਂ ਢਾਂਚਾ ਦੇਖ ਹੀ ਲਿਆ, ਠੀਕ ਆ ਜੀ। ਸੋ ਫੁੱਲ ਭਾਰਾ ਪੇਟ, ਵਜਨ ਲੋਡ ਪੂਰਾ, ਤੇਰਾਂ ਲੀਟਰ ਦੁੱਧ। ਇਧਰੋਂ ਥਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਵੇਖੋ ਜੀ,
ਠੰਡੀ ਧੀਰੀ ਵਹਿੜਾ, ਇਹੋ ਜਿਹੀ ਗੱਲ ਨਹੀਂ ਗੀ।
ਇਸੇ ਤਰ੍ਹਾਂ ਬੈਠ ਕੇ ਚਵਾਈ ਵੰਗਾ ਰੱਸੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਠੀਕ ਹੈ।
ਬਸ ਬਿਲ ਬਿਲ ਹਾਂਜੀ ਹਾਂਜੀ, ਕੋਈ ਲੋੜ ਨਹੀਂ ਮੰਗਾ ਰੱਸੀ ਦੀ ਇਹਦੀ।
ਖੜ ਜਾਓ ਪਰੇ ਰਮੇਸ਼, ਖੜ ਜਾਓ।
ਹਾਂਜੀ ਰਮੇਸ਼ ਠਹਿਰ ਜਾ।
ਤੇ ਭਾਊ ਜੀ ਇਹਦੀ ਡਿਮਾਂਡ ਕੀ ਰਹੂਗੀ, ਕਿੰਨੇ ਦੇ ਦੇ ਦਾਂਗੇ ਆਪਾਂ?
ਡਿਮਾਂਡ ਤੇ ਚਲੋ ਭਾਵੇਂ ਅਸੀਂ ਪੰਤਾਲੀ ਕਰ ਲਈਏ, ਚਾਲੀ ਕਰ ਲਈਏ, ਲੈ ਦੇ ਸੈਂਤੀ ਹਜ਼ਾਰ ਰੁਪਈਆ ਲਵਾਂਗੇ।
ਅੱਛਾ ਜੀ, ਵੀ ਸੈਂਤੀ ਹਜ਼ਾਰ ਦੀ।
ਬਿਲਕੁਲ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਸੈਂਤੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਡਿਮਾਂਡ ਅਠੱਤੀ ਬਤਾਲੀ ਕੁਛ ਵੀ ਹੋਵੇ, ਠੀਕ ਆ ਜੀ। ਸੋ ਸੈਂਤੀ ਹਜ਼ਾਰ ਦੇ ਵਿੱਚ ਇਹ ਵੈੜ ਮਿਲ ਜੂਗੀ, ਤੇਰਾਂ ਲੀਟਰ ਤੇ ਇਸ ਵਕਤ ਤੇ ਚੱਲਣ ਰਹੀ ਹੈ। ਤੇ ਮਗਰ ਇਹਦੇ ਬੱਚਾ ਮੇਲ ਕਾਫ ਆ, ਬੱਚਾ ਦਾ ਕਿਹੜੇ ਪਾਸੇ ਆ ਜੀ?
ਬੱਚਾ ਆ ਬੈਠਾ ਆ ਵਿਚਲਾ ਵਿਚਲਾ ਵਿਚਲਾ।
ਠੀਕ ਹੈ ਜੀ, ਆਹ ਸਾਹਮਣੇ ਚਿੱਟੇ ਫੁੱਲ ਵਾਲਾ।
ਹਾਂਜੀ,
ਲਓ ਜੀ, ਇਹ ਬੱਚਾ ਇਸੇ ਦਾ ਹੀ ਹੈ, ਠੀਕ ਹੈ ਜੀ। ਸੋ ਪੱਚੀਆਂ ਕੁ ਦਿਨਾਂ ਦਾ ਭਾਊ ਜੀ ਉਹਨਾਂ ਨੇ ਟਾਈਮ ਦੱਸਤਾ ਦੱਸਿਆ, ਠੀਕ ਹੈ ਜੀ, ਪੱਚੀ ਕੁ ਦਿਨ ਦਾ ਸਮਾਂ ਹੋ ਗਿਆ ਤੇ ਇਹ ਤੁਹਾਨੂੰ ਮਿਲ ਜੂਗੀ ਅੱਜ ਛੱਤੀ ਸੈਂਤੀ ਹਜ਼ਾਰ ਦੀ ਐਂਡ ਸੈਂਤੀ ਹਜ਼ਾਰ ਦੀ।
ਬਿਲਕੁਲ ਸੈਂਤੀ ਹਜ਼ਾਰ ਦੀ।
ਰਮੇਸ਼ ਐ ਨੂੰ ਕਰਿਓ ਬਾਈ, ਐ ਐ ਨੂੰ ਮੋੜੋ ਗਾਂ ਨੂੰ, ਇੱਥੇ ਖੜਾਰੋ। ਤੇ ਭਾਊ ਜੀ ਜਿਹੜੀ ਆਪਣੇ ਕੋਲ ਅੱਗੇ ਆਹ ਵੈੜ ਆ ਗਈ ਹੈ ਜੀ, ਤੇ ਇਹਦਾ
ਹਾਂਜੀ, ਇਹ ਇਹ ਚੌਥਾ ਦਿਨ ਸੂਈ ਨੂੰ ਹੋਇਆ ਹੈਗਾ ਇਸ ਅੱਜ।
ਚੌਥਾ ਦਿਨ ਇਹਨੂੰ, ਠੀਕ ਆ।
ਹਾਂ, ਆ ਬੱਚਾ।
ਅੱਜ ਜ਼ਿਆਦਾਤਰ ਮਗਰ ਵੱਛੇ ਆ ਗਏ ਸਾਰੀਆਂ ਦੇ, ਹਨਾ, ਇੱਕ ਮਗਰ ਵੱਛੀ ਆ, ਆਹ ਬੱਚਾ ਇਹਦਾ ਹੀ ਆ।
ਹਾਂਜੀ ਹਾਂਜੀ, ਕੀ ਬੱਚਿਆਂ ਦਾ ਪੂਰੀ ਆ। ਹਾਂਜੀ ਹਾਂਜੀ ਹਾਂਜੀ।
ਲਓ ਵੀ ਇਹ ਚਾਰਾਂ ਦਿਨਾਂ ਦਾ ਸਮਾਂ ਹੋ ਗਿਆ, ਠੀਕ ਆ ਜੀ।
ਆ ਨਾੜੂਆ ਨਾਲ ਜਾਵੇ।
ਬੱਚੇ ਦੇ ਨਾਲ ਨਾੜੂਆ ਚੈੱਕ ਕਰਾ ਦਿੰਦੇ ਆ ਤੁਹਾਨੂੰ, ਸੁੱਕਾ ਨਾੜੂਆ ਨਾਲ ਆ ਬੱਚੇ ਦੇ, ਆ ਵੇਖੋ ਜੀ।
ਚੱਲ ਇਹ ਆਵੇ, ਬਸ ਇਹ ਆਵੇ।
ਠੀਕ ਹੈ, ਠੀਕ ਠੀਕ ਹੈ। ਤੇ ਇਹ ਭਾਊ ਜੀ ਇਸ ਵਕਤ ਬੋਲੇ ਤੇ ਚੱਲਣ ਡਈ ਹੋਊਗੀ, ਕਿੰਨਾ ਕੁ ਬੋਲਾ?
ਬੋਲੇ ਬੋਲੇ ਤੇ ਭਾਜੀ ਇਹਦਾ ਕੋਈ ਤੇਰਾਂ ਹੀ ਲਾਓ ਤੁਸੀਂ, ਹੈਂ ਇਹ ਤੇ ਵੱਧਦੀ ਆ ਤੇਰਾਂ ਲੀਟਰ ਬੋਲਾ ਇਹਦਾ, ਐ ਮਾਨ ਨਾਲ ਠੰਡਾ ਕਰਕੇ ਹੈਗਾ।
ਤੇਰਾਂ ਕੁ ਲੀਟਰ। ਹਾਂ, ਚਵਾਈ ਚਬੂਈ ਦੀ ਐਨ ਸਾਫ਼ ਨਿਕਲੀ ਬਿਲਕੁਲ।
ਬਿਲਕੁਲ ਸਾਫ, ਬਹੁਤ ਪੋਲੀ ਆ,
ਲਓ ਵੀ ਚਵਾਈ ਦੀ ਦੋਸਤੋ ਬੜੀ ਸਾਫ਼ ਸੁਥਰੀ ਆ, ਠੀਕ ਆ ਜੀ।
ਬੜੀ ਪੋਲੀ ਰੂਹ ਵਰਗੀ ਆ, ਤੇ ਭਾਵੇਂ ਬੱਚਾ ਚੋਈ ਜਾਵੇ।
ਪੋਲੀ ਪੋਲੀ ਚੋਣ ਚਵਾ ਦੀ ਨਿਕਲੀ ਆ ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਹੀ ਇਹਦੇ ਤੇ।
ਹਾਂਜੀ ਹਾਂਜੀ ਹਾਂਜੀ। ਇਹ ਵਧੂਗੀ ਦੁੱਧਾਂ ਭਾਜੀ ਅਜੇ ਮੈਲੇ ਤੇ ਅਜੇ ਹੈ ਹੀ ਚੌਥਾ ਦਿਨ ਅਜੇ।
ਲਓ ਵੀ ਬਾਕੀ ਥਣ ਬੜਾ ਵਧੀਆ ਨਖੇੜ ਨਖੂੜ ਦੇ ਵਿੱਚ, ਥਣ ਬਿਲਕੁਲ ਤੁਹਾਡੇ ਦੋਸਤੋ ਪਤਲੇ ਪੂਣੀਆਂ ਵਰਗੇ ਥਣ ਆ।
ਹਾਂ ਹਾਂ, ਦੁੱਧ ਸਤਾਰਾਂ ਅਠਾਰਾਂ ਲੀਟਰ ਮਾਂ ਨਾ ਪਾਊਗੀ।
ਤੇ ਜਰਸੀ ਦੇ ਵਿੱਚ ਕ੍ਰੋਸ ਆ ਗਈ, ਐਚ ਐਫ ਤੇ ਕੋਈ ਜਰਸੀ ਕ੍ਰੋਸ ਮੰਨ ਲਵੇ, ਠੀਕ ਆ। ਤੇ ਕੱਦ ਕਾਠ ਬਹੁਤ ਸੋਹਣਾ ਬੈਠਦਾ, ਵੱਡੀਆਂ ਦੇ ਵਿੱਚ ਵੀ ਆ। ਬਾਕੀ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਲਿਓ ਤੁਸੀਂ ਹਾਈਟ, ਮੀਡੀਅਮ ਤੋਂ ਪਲੱਸ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਹੋ।
ਬਸ
ਹਾਂ, ਮੋੜ ਕੇ ਬਾਈ ਰਮੇਸ਼ ਮੋੜ ਦੋ ਇਹਨੂੰ, ਲੰਬਾ ਲੈ ਜਾਓ।
ਲੈ ਜਾ, ਚੱਲ ਏ,
ਹਾਂ ਚਲੋ ਜੀ,
ਚੱਲ ਪੁੱਤ ਏ,
ਆਹ ਦੇਖੋ ਜੀ,
ਪੁੱਤ ਬਾਹਰ ਜਾ, ਕੀ ਆ, ਠਹਿਰ ਜਾ।
ਲਓ ਜੀ, ਠੀਕ ਆ ਜੀ। ਸੋ ਪੱਧਰ ਲੇਵਾ ਇੱਕ ਹਜ਼ਾਰ ਬਿਲਕੁਲ ਥਣ ਪਤਲੇ, ਠੀਕ ਆ ਜੀ। ਤੇ ਬਾਕੀ ਚਵਾਈ ਚੁਬੀ ਦੇ ਚੰਗੇ ਆ ਪਸ਼ੂ। ਤੇਰਾਂ ਲੀਟਰ ਇਸ ਵਕਤ ਇਹ ਵੈੜ ਚੱਲਣ ਡਈ ਆ ਤੇਰਾਂ ਲੀਟਰ ਤੇ। ਸੂਬਿਆਂ ਦੇ ਵਿੱਚ ਵੀ ਭਾਊ ਜੀ ਦੂਜਾ ਕਹੂਗੀ ਇਹ।
ਹਾਂਜੀ, ਇਹ ਸਾਡਾ ਲਿੱਸਾ ਪਾਨਾ ਵਿਚਾਰੀ ਦਾ, ਉਦਾਂ ਹੈ ਦੂਜੇ ਸੂਏ ਹੀ ਆ ਵਿਚਾਰੀ ਇਹ।
ਆ ਹਾਂ, ਥੋੜੇ ਸੇਵਾ ਸੂ ਵਾਲੇ ਪਾਸਿਓਂ ਕਿਤੇ ਖੁੰਝੀ ਰਹੀ ਆ ਤੇ ਬਾਕੀ ਹੈ ਦੋਸਤੋ ਦੂਜਾ ਸੂਆ ਹੀ ਆ। ਸੋ ਅੱਗੇ ਮੇਰਾ ਵੀਰ ਕੋਈ ਆਪਦੀ ਸਮਝ ਵੇਖ ਲਵੇ, ਠੀਕ ਆ ਜੀ।
ਉਹ ਤਾਂ ਅੱਗੇ ਹੋ ਜਾ।
ਸੋ ਤੇਰਾਂ ਲੀਟਰ ਤੇ ਇਸ ਵਕਤ ਤੇ ਚੱਲਣ ਡਈ ਆ, ਚੱਡੇ ਚੁੱਡੇ ਦੀ ਬੜੀ ਸਾਫ਼ ਸੁਥਰੀ ਆ। ਤੇ ਇਹ ਭਾਊ ਜੀ ਕੀ ਮੁੱਲ ਕੀ ਡਿਮਾਂਡ ਕਰਾਂਗੇ ਇਸ ਵੈੜ ਦੀ?
ਮੁੱਲ ਭਾਵੇਂ ਇਹਦਾ ਪਚਵੰਜਾ ਕਰ ਲਈਏ, ਪੰਜਾਹ ਕਰ ਲਈਏ,
ਹਾਂਜੀ,
ਇਹ ਆਪਾਂ ਛਿਆਲੀ ਹਜ਼ਾਰ ਦੀ ਦੇਣੀ ਆ।
ਵੀ ਛਿਆਲੀ ਦੀ ਐਂਡ ਤੋਂ ਐਂਡ ਹੀ ਆਪਾਂ ਗੱਲ ਉਹੀ ਕਰਨੀ ਹੈ ਵੀ ਜਿੱਥੇ ਦੇ ਦੇਣਾ ਪਸ਼ੂ,
ਹਾਂਜੀ ਬਿਲਕੁਲ ਜੀ, ਜਿੱਥੇ ਪਹੂ ਦੇ ਦੇਣਾ ਆਪਾਂ ਮੁੱਲ ਉਹੀ ਕਰਨੇ ਆ।
ਠੀਕ ਆ। ਲਓ ਵੀ ਇਹ ਛਿਆਲੀ ਹਜ਼ਾਰ ਦੀ ਦੋਸਤੋ ਅੱਜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਐਂਡ ਤੋਂ ਐਂਡ ਛਿਆਲੀ ਹਜ਼ਾਰ ਦੀ ਆ। ਸੋ ਵੈੜ ਦਾ ਤੁਸੀਂ ਸਟਰਕਚਰ ਦੇਖ ਲਿਆ, ਹਵਾਨੇ ਚੱਡੇ ਦੀ ਵੇਖ ਲਈ ਆ, ਦਿੱਖ ਦੁੱਖ ਚੰਗੀ ਆ, ਸਾਫ ਸੁਥਰਾ ਲੇਵਾ, ਬੜਾ ਵਧੀਆ ਟਿਕਾਣੇ ਤੇ ਹਵਾਨਾ ਚੱਡਾ ਤੇ ਇੰਨੇ ਰੇਟ ਦੀ ਤੁਹਾਨੂੰ ਮਿਲ ਜੂਗੀ। ਇੱਧਰ ਇੱਕ ਤੁਹਾਨੂੰ ਅਗਲੀ ਆਪਾਂ ਵੈੜ ਦਿਖਾਉਣ ਦਿੰਦੇ ਆ।
ਸੂਈ ਆਪਣੇ ਕੋਲ ਇਹ ਵੀ ਸੱਜਰ ਹੀ ਹੈ ਜੀ।
ਹਾਂਜੀ, ਇਹ ਵੀ ਤਾਜੀ ਸੂਈ ਸੀਗੀ, ਬੱਚੇ ਨੇ ਦੰਦੀ ਮਾਰਤੀ ਆ ਤੇ ਉਹਦਾ ਥਾਣ ਇੱਕ ਵਿਚਾਰੀ ਦਾ ਨਾ ਰਹਿ ਗਿਆ ਸੀ, ਲਾਜ ਲੂਈ ਤੇ ਕਰਾਇਆ।
ਹਾਂਜੀ, ਅੱਛਾ ਜੀ। ਉਹ ਤੁਸੀਂ ਦੱਸਿਆ ਵੀ ਕੋਈ ਪੰਦਰਾਂ ਕੁ ਧਾਰਾਂ ਆਉਂਦੀਆਂ ਨੇ।
ਹਾਂਜੀ ਹਾਂਜੀ, ਲਾਜ ਲੂਈ ਤੇ ਕਰਾਇਆ, ਰੁਪਈਆ ਦਸ ਬਾਰਾਂ ਹਜ਼ਾਰ ਲੱਗਾ ਵਾ ਤੇ ਚਲੋ ਚੱਲਣ ਦੀ ਉਮੀਦ ਹੈਗੀ ਆ, ਤੁਰ ਪਿਆ ਥਾਣਾ ਆ।
ਹਾਂ, ਠੀਕ ਆ। ਇਹ ਵੈਸੇ ਆਉਂਦੀਆਂ ਕੋਈ ਪੰਦਰਾਂ ਕੁ ਧਾਰਾਂ।
ਹਾਂਜੀ, ਵੀਹ ਪੰਜੀ ਧਾਰਾਂ ਆਉਣੀਆਂ ਅਰਮਾਨ ਨਾਲ।
ਲਓ ਦੋਸਤੋ, ਇੱਕ ਬਹਿਣੀ ਵਾਲਾ ਬੜਾ ਮਗਰਲਾ ਥਣ ਆ ਨਾ, ਪਰਲੇ ਹੱਥ ਉਲਟ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਹੈ, ਉਹ ਥਣੋਂ ਧਾਰਾਂ ਜਿਹੜੀਆਂ ਘਟ ਗਈਆਂ ਨੇ, ਤਾਂ ਪੰਦਰਾਂ ਪੰਦਰਾਂ ਧਾਰਾਂ ਫਿਰ ਵੀ ਆਉਂਦੀਆਂ ਨੇ। ਬਾਕੀ ਤਿੰਨੇ ਥਣ ਪ੍ਰੋਪਰ ਵਰਦੇ ਆ ਤੇ ਤਿੰਨੇ ਥਣਾਂ ਦੇ ਵਿੱਚ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ ਜੀ। ਬੇਸ਼ੱਕ ਤਿੱਲਾਂ ਦੇ ਵਿੱਚ ਮੰਨ ਕੇ ਸੌਦਾ ਕਰ ਲਿਓ, ਕਿਉਂਕਿ ਮੁੱਲ ਇਹਦਾ ਅੱਜ ਬੜਾ ਜਾਇਜ਼ ਰਹਿਣ ਵਾਲਾ, ਠੀਕ ਆ ਜੀ। ਤੇ ਦੁੱਧ ਤੁਸੀਂ ਇਹਦੇ ਥੱਲੇ ਦੱਸਿਆ ਵੀ ਨੌ
ਨੌ ਤੋਂ ਦਸ ਦਸ ਲੀਟਰ ਲਾਓ, ਨੌ ਦਸ ਦਸ ਲੀਟਰ ਗਿਆਰਾਂ ਲੀਟਰ ਹੈਗਾ।
ਨੌ ਦਸ, ਠੀਕ ਆ ਬਈ, ਨੌ ਤੋਂ ਦਸ ਲੀਟਰ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ।
ਹੂੰ ਹੂੰ
ਤੇ ਸੂਈ ਨੂੰ ਟਾਈਮ ਵੀ ਤੁਹਾਨੂੰ ਦੱਸ ਦਿੱਤਾ ਵੀ ਮਗਰ ਵੱਛਾ ਮੇਲ ਗਾ।
ਬੱਚੀ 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 ਐਰ ਸ਼ਹਿਰ ਦੀ ਬੱਚੀ।
ਵੱਛੀ ਬਹੁਤ ਪਿਆਰੀ ਹੈ, ਵੱਛੀ ਬਹੁਤ ਵਧੀਆ, ਮਗਰ ਵੱਛੀ। ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦੇਣੇ, ਉਸ ਤੋਂ ਬਾਅਦ ਆਪਾਂ ਖੋਲ ਕੇ ਦਿਖਾਵਾਂਗੇ। ਇਧਰੋਂ ਮੇਰਾ ਭਰਾ ਕੋਈ ਲੈ ਜਾਂਦਾ ਤੇ ਅੱਜ ਤੁਹਾਨੂੰ ਤੋਕੜਾਂ ਵਾਲਾ ਜਿਹੜਾ ਰੇਟ ਮਿਲ ਜੂਗਾ। ਤੇ ਆਹ ਵੇਖੋ ਜੀ, ਆਹ ਬੱਚਾ ਜੀ ਫੀਮੇਲ, ਲਾਲ ਤੇ ਡੱਬੀ ਚਿੱਟੀ ਬੱਚੀ ਆ, ਠੀਕ ਆ ਜੀ, ਲਾਲ ਤੇ ਚਿੱਟੇ ਆ ਰੰਗ ਦੇ ਵਿੱਚ। ਆਹ ਦੇਖੋ, ਠੀਕ ਆ। ਸੋ ਨੌ ਦਸ ਨੌ ਦਸ ਦੇ ਦਰਮਿਆਨ ਇਹ ਚੱਲਣ ਡਈ ਆ। ਇੱਕ ਵਾਰੀ ਆਪਾਂ ਤੁਹਾਨੂੰ ਇਹ ਵੀ ਖੋਲ ਕੇ ਚੰਗੀ ਤਸੱਲੀ ਦੇ ਨਾਲ ਤੋੜ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਤਿਲੜਾਂ ਦੇ ਵਿੱਚ ਹੀ ਮੰਨ ਕੇ ਭਾਵੇਂ ਮੇਰਾ ਭਰਾ ਕੋਈ ਵੀ ਤੁਸੀਂ ਸੌਦਾ ਕਰ।
ਰਮੇਸ਼ ਆ
ਇਹ ਆਪਣੇ ਕੋਲ ਇੱਥੇ ਆਣ ਕੇ ਬਾਅਦ ਵਿੱਚ ਹੀ ਹੋਇਆ ਸੀਗਾ ਥਣ।
ਆਪਣੇ ਕੋਲ ਹੀ ਰਾਸਿਆਂ, ਆਪਣੇ ਕੋਲ ਹੀ ਹੋਇਆ ਕੰਮ।
ਠੀਕ ਆ, ਠੀਕ ਆ।
ਆ
ਲਓ ਵੀ, ਠੀਕ ਆ ਜੀ। ਸੋ ਬਾਕੀ ਵੈੜ ਦੋਸਤੋ ਸਾਰੀ ਸਾਫ ਸੁਥਰੀ ਆ, ਨੌ ਦਸ ਨੌ ਦਸ ਲੀਟਰ ਇਹਦੇ ਕੋਲ ਇਸ ਵਕਤ ਦੁੱਧ ਵੀ ਹਾਜ਼ਰ। ਸੋ ਮਗਰ ਵੀ ਵੱਛੀ ਤੁਹਾਨੂੰ ਦਿਖਾਤੀ ਆਪਾਂ, ਐਰ ਸ਼ੈਲਾ ਐਰ ਸ਼ਹਿਰਾ ਜਿਹੜਾ ਦੋਸਤੋ ਕਲਰ ਰੰਗ ਮਗਰ ਵੱਛੀ ਆ। ਤੇ ਆਹ ਜਿਹੜੀ ਇਹਦੀ ਫੇਸ ਕੁਆਲਿਟੀ ਹੈ, ਬਾਕੀ ਆਹ ਢਾਂਚਾ ਇਸ ਵੈੜ ਦਾ,
ਚੱਲ ਕਰਨ ਵਾਲੀਏ
ਠੀਕ ਹੈ ਜੀ। ਤੇ ਇਹ ਭਾਊ ਜੀ ਫਿਰ ਕੀ ਮੁੱਲ ਕਰਾਂਗੇ ਇਸ ਵੈੜ ਦਾ ਆਪਾਂ, ਕਿੰਨੇ ਦੀ?
ਰਾਜ ਸਿੰਘ ਇਹਦਾ ਇਹਨੇ ਤੇ ਵਾਹਵਾ ਹੀ ਚੱਲੀ ਆ ਘਾਟਾ ਪਾ ਕੇ, ਪੰਤਾਲੀ ਦੀ ਲਈ, ਦਸ ਉੱਤੇ ਲੱਗਾ, ਪਚਵੰਜਾ ਚ ਪਈ ਆ।
ਹਾਂ, ਪਚਵੰਜਾ ਚ, ਠੀਕ ਹੈ ਜੀ।
ਹਾਂ, ਤੇ ਇਹ ਵੇਲੇ ਅੱਧ ਮੁੱਲ ਚ ਦੇਣੀ ਆਪਾਂ, ਇਹ ਵੇਲੇ ਅੱਧ ਮੁੱਲ ਚ
ਰਮੇਸ਼ ਬਾਬੂ ਖੜ ਜਾ, ਠੀਕ ਆ। ਆ ਕਿੰਨੇ ਦੀ ਹੋ ਜੂਗੀ ਅੱਜ?
ਲਾ ਲਓ ਸਾਢੇ ਸਤਾਈ,
ਹਾਂ,
ਆਪਾਂ ਛੱਬੀ ਹਜ਼ਾਰ ਚ ਲੈਣ ਦੇ, ਪੱਚੀ ਦੀ ਜਾਣਦੇ ਰਾਸਿਆਂ ਆ।
ਪੱਚੀ ਹਜ਼ਾਰ ਦੀ। ਲਓ ਵੀ ਚੱਕੋ ਪੱਚੀ ਹਜ਼ਾਰ ਦੀ ਦੋਸਤੋ। ਇਹ ਇਹ ਆ ਤੇ ਮਗਰ ਵੱਛੀ ਬਹੁਤ ਸੋਹਣੀ ਆ, ਠੀਕ ਆ ਜੀ। ਵੱਛੀ ਵੀ ਚੰਗੀ ਆ, ਨੌ ਦਸ ਨੌ ਦਸ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਉਹ ਵੀ ਇੱਕੋ ਥਣੋਂ ਜਿਹੜੀ ਦਾਗੀ ਹੋਈ ਹੈ, ਠੀਕ ਆ ਜੀ, ਉਹਦੇ ਕਰਕੇ ਰੇਟ ਭਾਊਆਂ ਦਾ ਵੀ ਵੈਸੇ ਪੰਜਾਹ ਪਚਵੰਜਾ ਦੇ ਮਾਲ ਸੀਗਾ। ਫਿਲਹਾਲ ਅੱਜ ਜਿਹੜੀ ਸਤਾਈ ਹਜ਼ਾਰ ਤੇ ਉਹਦੇ ਵਿੱਚੋਂ ਵੀ ਪੱਚੀ ਹਜ਼ਾਰ ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ, ਛੋਟਾ ਛਾਟਾ ਕਰਕੇ ਪੱਚੀ ਹਜ਼ਾਰ ਦੀ। ਇੱਧਰ ਇੱਕ ਤੁਹਾਨੂੰ ਵਹਿੜ ਦਿਖਾਉਣੇ ਆਪਾਂ, ਇਹ ਵੀ ਬਿਲਕੁਲ ਤਾਜੀ ਸੂਈ ਸੱਜਰ ਹੀ ਏ। ਤੇ ਇਹਦਾ ਭਾਊ ਜੀ ਸੂਆ ਕਿੰਨਾ?
ਇਹਦਾ ਤੀਜਾ ਸੂਆ ਹੋਊਗਾ, ਚਲੋ ਦੂਜਾ ਹੀ ਮੰਨਦੇ ਆ, ਤੀਜਾ ਵੀ ਹੋ ਸਕਦਾ।
ਤੀਜਾ, ਠੀਕ ਆ। ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਨਹੀਂ, ਇਹਦੇ ਇਹਦੇ ਦਸ ਦਿਨ ਲਾ ਲਓ, ਦਸ ਬਾਰਾਂ ਦਿਨ ਦਾ ਬੱਚਾ।
ਦਸਾਂ ਬਾਰਾਂ ਦਿਨਾਂ ਦਾ।
ਆਹੋ,
ਠੀਕ ਆ ਜੀ। ਲਿਆਓ ਰਮੇਸ਼ ਬਾਬੂ, ਕੱਢੋ ਬਾਹਰ। ਦਸਾਂ ਬਾਰਾਂ ਦਿਨਾਂ ਦੀ ਸੂਈ ਹੈ ਤੇ ਦੁੱਧ ਇਹਦੇ ਥੱਲੇ ਇਸ ਵਕਤ ਕਿੰਨਾ ਜੀ?
ਦੁੱਧ ਦਸ ਲਾਓ ਥੱਲੇ। ਹੂੰ ਹੂੰ ਹੂੰ
ਦਸ ਕਿਲੋ। ਲਓ ਵੀ ਦਸਾਂ ਬਾਰਾਂ ਦਿਨਾਂ ਦੀ ਸੂਈ ਹੈ ਤੇ ਦਸ ਕਿਲੋ ਦੁੱਧ ਆ। ਠੀਕ ਆ ਜੀ।
ਲੈ ਲੈ।
ਸੋ ਵੈੜ ਦਾ ਬਾਕੀ ਤੁਸੀਂ ਆਹ ਹਵਾਨਾ ਲੇਵਾ ਦੇਖੋ, ਚੋਣ ਚੁਬਾ ਦੀਆਂ ਪੂਰੀ ਤਸੱਲੀ ਆਪਣੀ।
ਬਿਲਕੁਲ ਜੀ, ਬਿਲਕੁਲ ਪੂਰੀ ਓਕੇ। ਹੂੰ
ਠੀਕ ਹੈ। ਲਓ ਜੀ, ਕਰੋ ਚੈੱਕ। ਠੀਕ ਹੈ ਜੀ। ਸੋ ਰੰਗ ਬਹੁਤ ਵਧੀਆ ਰੰਗ, ਜਿਵੇਂ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾ ਵੇਖਦੇ ਹਾਂ ਦੋਸਤੋ, ਲਾਲ ਰੰਗ ਦੇ ਵਿੱਚ ਆ। ਸੋ ਦਸ ਕਿਲੋ ਧਾਰਾਂ ਇਸ ਵਕਤ ਇਸ ਵਹਿੜ ਦੇ ਥੱਲੇ ਹਾਜ਼ਰ ਆ। ਅਜੇ ਫਿਰ ਮੈਲੇ ਮੂਲੇ ਤੋਂ ਚੱਲੂਗੀ।
ਬਿਲਕੁਲ ਜੀ, ਅਜੇ ਤੇ ਦੁੱਧ ਤੇ ਆਉਣੀ ਆ ਕਰਮਾਂ ਵਾਲੀ, ਤੇਰਾਂ ਚੌਦਾਂ ਲੀਟਰ ਦੁੱਧ ਮਾਨ ਨਾ ਪਾਊਗੀ, ਬਿਲਕੁਲ ਹੱਸ ਕੇ।
ਹਾਂ, ਵੀ ਹੱਸ ਕੇ ਚਵਾਈ ਜਾਊਗੀ ਹੈ। ਹਾਂ, ਲਓ ਵੀ ਠੀਕ ਆ ਜੀ। ਇਸ ਵਕਤ ਦੋਸਤੋ ਦਸ ਕਿਲੋ ਆ ਤੇ ਤੇਰਾਂ ਚੌਦਾਂ ਤੇਰਾਂ ਚੌਦਾਂ ਦੀ ਮਾਲਕਣ ਹੈਗੀ ਆ। ਤੇਰਾਂ ਚੌਦਾਂ ਲੀਟਰ ਦੁੱਧ ਇਹਨੂੰ ਆਂਦਾ ਕੁਛ ਨਹੀਂਗਾ। ਬਾਕੀ ਚਲੋ ਅੱਗੇ ਆਪਾਂ ਸਮੇਂ ਤੇ ਛੱਡ ਦਿੰਦੇ ਆ, ਸੇਵਾ ਤੇ ਛੱਡ ਦਿੰਦੇ ਆ। ਕਿਸੇ ਭਰਾ ਦੀ ਜਿੰਨੀ ਕੁ ਸੇਵਾ ਉਹਨਾਂ ਕੁ ਦੁੱਧ ਤੁਸੀਂ ਚੋ ਸਕਦੇ ਜਿਸ ਬੈੜ ਤੋਂ। ਤੇ ਇਹਦਾ ਭਾਊ ਜੀ ਕੀ ਮੁੱਲ ਕਰਾਂਗੇ ਅੱਜ ਦਸ ਕਿਲੋ ਦੇ ਹਿਸਾਬ ਨਾਲ?
ਮੁੱਲ ਆਪਣਾ ਭਾਵੇਂ ਇਹਦਾ ਪੰਤਾਲੀ ਕਰ ਲਈਏ, ਚਾਲੀ ਕਰ ਲਈਏ, ਤਾਂ ਵੀ ਚੱਲਦਾ।
ਹਾਂਜੀ ਹਾਂਜੀ,
ਇਹ ਛੱਤੀ ਹਜ਼ਾਰ ਦੇ ਵਿੱਚੋਂ ਸੌ ਦੋ ਸੌ ਛੋੜ ਹੀ ਆ ਬਸ।
ਛੱਤੀ ਹਜ਼ਾਰ ਚੋਂ।
ਬਿਲਕੁਲ ਜੀ।
ਲਓ ਵੀ ਚੱਕੋ, ਛੱਤੀ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਹੀ ਆ। ਮਾਲ ਸਾਰੇ ਬੜੇ ਜਾਇਜ਼ ਜਾਇਜ਼ ਰੇਟਾਂ ਦੇ ਉੱਪਰ ਤੁਹਾਨੂੰ ਮਿਲ ਜੂਗਾ ਅੱਜ, ਤੇ ਛੱਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਨ ਹੋ ਜੂਗਾ। ਠੀਕ ਆ ਜੀ। ਸੋ ਮਗਰ ਇਹਦੇ ਬੱਚਾ ਮੇਲ ਕਾਫ ਆ, ਬੱਚਾ ਵੀ ਆਪਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ ਤਾਂ ਜੋ ਬਾਅਦ ਦੇ ਵਿੱਚ ਕਿਸੇ ਭਰਾ ਨੇ ਸੌਦਾ ਕਰਨਾ ਤੇ ਤੁਹਾਡੇ ਲਈ ਸੌਖਾ ਰਵੇ। ਠੀਕ ਆ ਜੀ। ਕਿਹੜਾ ਬੱਚਾ ਜੀ ਇਹਦਾ?
ਆਹ ਲਾਲ ਬੱਛਾ ਆਵੇ।
ਲਓ ਜੀ, ਆਹ ਲਾਲ ਬੱਚਾ ਇਸੇ ਦਾ ਹੀ ਹੈ।
ਹਾਂ ਬਿਲਕੁਲ,
ਆਹ ਦੇਖੋ ਜੀ।
ਹਫਤੇ ਦਸ ਦਿਨ ਦਾ ਹੀ ਆ ਜੀ।
ਠੀਕ ਆ ਜੀ। ਸੋ ਦਸਾਂ ਕੁ ਦਿਨਾਂ ਦਾ ਬੱਚਾ ਮੰਨ ਕੇ ਕੋਈ ਭਰਾ ਆਪਣਾ ਸੌਦਾ ਕਰ ਲਵੇ। ਇਹ ਦੋਸਤੋ ਪੰਜ ਵਹਿੜਾਂ ਸੀਗੀਆਂ ਜਿਹੜੀਆਂ ਭਾਊ ਉਹਨਾਂ ਦੇ ਕੋਲ ਸੀਗੀਆਂ। ਇਸ ਤੋਂ ਬਾਅਦ ਇੱਧਰ ਤੁਹਾਨੂੰ ਦੋ ਜਿਹੜੇ ਆਪਾਂ ਨਗ ਦਿਖਾਉਣੇ ਆ ਮੱਝਾਂ ਦੇ ਵਿੱਚ। ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾ ਦਿੰਨੇ ਆ। ਇਹ ਮੱਝ ਵੀ ਗੱਭਣ ਟੁੱਕੀ ਆ, ਤਿਆਰੀ ਦੇ ਉੱਤੇ ਆ, ਬਾਕੀ ਸਮਾਂ ਪੁੱਛ ਲੈਂਦੇ ਆ। ਤੇ ਭਾਊ ਜੀ ਆਪਣੇ ਕੋਲ ਜਿਹੜੀਆਂ ਨੀਲੀ ਅੰਗ ਦੇ ਵਿੱਚ ਮੱਝ ਬਿੱਲੀਆਂ ਅੱਖਾਂ ਮੱਥੇ ਫੁੱਲ ਜਿੰਦੇ,
ਹਾਂਜੀ, ਇਹ ਰਾਜ ਸਾਹਿਬ ਮੇਰੇ ਹਿਸਾਬ ਨਾਲ ਤੇ ਇਹ ਹਫਤਾ ਲੈ ਜਾਊਗੀ ਆਰਾਮ ਨਾਲ। ਹੂੰ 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 ਹੂੰ
ਹਫ਼ਤਾ ਕੁ ਲੈ ਲੈਂਦੀ ਆ। ਬਾਕੀ ਯਾਰ ਰਹਿ ਤਾਂ ਭਾਰ ਪਿੱਛੋਂ ਤੋਂ ਤਿੱਪਣ ਟੁੱਪਣ ਦੀ ਤਸੱਲੀ।
ਬਿਲਕੁਲ ਜੀ, ਪੂਰੀ ਗਰੰਟੀ, ਪੂਰੀ ਪੂਰੀ ਪੂਰੀ।
ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਪਰ
ਲਓ ਵੀ ਇੱਕ ਹਫ਼ਤਾ ਦੋਸਤੋ ਸਮਾਂ ਇਹਦਾ ਬਾਕੀ ਆ। ਬਾਕੀ ਆਹ ਪਿੱਠ ਪੁੜਾ ਲੱਗਾ।
ਆ ਮੈਂ ਖੋਲੀ
ਠੀਕ ਆ ਜੀ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਇਹ ਮੈਂ ਆ, ਗੁਲਾਈ ਦੇ ਵਿੱਚ ਸਿੰਗ, ਅੱਖਾਂ ਦੋਵੇਂ ਬਿੱਲੀਆਂ।
ਗੋਬਰ ਬਾਅਦ ਮੇਂ ਉਠਾ ਲੈਣਾ ਗੋਬਰ ਹੈ।
ਮਗਰਲੇ ਪੈਰਾਂ ਦੀ ਮਾਰਕਿੰਗ ਦੀ ਗੱਲ ਕਰਾਂਗੇ ਤੇ ਮਗਰਲੇ ਪੈਰ ਧੋਤੇ ਆ। ਠੀਕ ਆ। ਆਹ ਵੇਖੋ ਜੀ। ਸੋ ਇਹ ਢਾਂਚਾ ਇਸ ਮੈਂ ਦਾ। ਤੇ ਬਾਕੀ ਰੇਟ ਬੜਾ ਜਾਇਜ਼ ਰਹਿਣ ਵਾਲਾ। ਠੀਕ ਆ ਜੀ। ਐਂਡ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਮੁੱਲ ਕੀ ਆ। ਦੋਵਾਂ ਮੱਝਾਂ ਦੇ ਮੁੱਲ ਸੇਮ ਹੀ ਅੱਜ ਕਰ ਦੇਣੇ ਆ। ਠੀਕ ਆ ਜੀ। ਕਿਸੇ ਭਰਾ ਨੇ ਜੋੜਾ ਪਾਉਣਾ ਤਾਂ ਜੋੜਾ ਵੀ ਤੁਸੀਂ ਪਾ ਸਕਦੇ ਜੀ। ਰੇਟ ਬੜੇ ਜਾਇਜ਼ ਰਹਿਣਗੇ ਇਹਨਾਂ ਦੋ ਮੱਝਾਂ ਦੇ। ਇਹ ਗੱਭਣ ਆ ਤੇ ਪਰਲੀ ਜਿਹੜੀ ਤਕਰੀਬਨ ਕੋਈ ਤੋਕੜਾਂ ਦੇ ਵਿੱਚ ਵੀ ਮੰਨ ਸਕਦਾ, ਤਿੰਨਾਂ ਕੁ ਮਹੀਨਿਆਂ ਦੀ, ਉਹਨੂੰ ਵੀ ਸਮਾਂ ਹੋ ਗਿਆ ਸੂਈ ਨੂੰ। ਅੱਗੇ ਉਹ ਵੀ ਬਣੀ ਸੌਰੀ ਆ। ਠੀਕ ਆ ਜੀ। ਮਹੀਨੇ ਕੁ ਦੀ ਜਾਂ ਬਾਈਆਂ ਕੁ ਦਿਨਾਂ ਦੀ, ਉਹ ਤੁਹਾਨੂੰ ਆਪਾਂ ਦੱਸ ਦਿਆਂਗੇ ਵੇਰਵੇ ਦੇ ਵਿੱਚ। ਹਾਂ, ਉਸ ਤੋਂ ਪਹਿਲਾਂ ਜਿਹੜੀ ਇੱਕ ਆਪਾਂ ਤੁਹਾਨੂੰ ਜਿਹੜੀ ਇਹ ਗਾਂ ਕਰਮਾਂ ਵਾਲੀ ਸੱਜਰ ਜਿਹਨੇ ਸੂਣਾ, ਠੀਕ ਆ ਜੀ, ਢੁੱਕੀ ਆ ਤਿਆਰੀ ਦੇ ਉੱਤੇ, ਇਹ ਮੱਝ ਦਿਖਾ ਰਹੇ ਆ ਖੋਲ ਕੇ। ਬਾਕੀ ਭਾਰਾ ਪੇਟ, ਫੁੱਲ ਵਜਨ ਲੋਡ ਦੇ ਵਿੱਚ। ਲਓ ਵੀ ਕਰੋ ਚੈੱਕ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਮੋੜ ਲਾ ਰਮੇਸ਼, ਲੈ ਜਾਓ ਕੋਈ ਦਿਨ ਭਾਊ ਜੀ ਪੰਜ ਛੇ ਦਿਨ ਹੈ ਆਰਾਮ ਨਾਲ ਹੀ ਹੈਂ, ਇਹ ਹਫਤੇ ਦੇ ਅੰਦਰ ਅੰਦਰ ਸੂਪੂਗੀ।
ਹਾਂਜੀ, ਲੈ ਜਾਣੇ ਰਮਾਨ ਨਾਲ, ਹਫਤਾ ਹੀ ਲਾਈਏ ਆਪਾਂ ਹੈ।
ਹਾਂ
ਪੂਰੀ ਬਣੂਗੀ ਮੱਝ, ਪੂਰੀ ਠੂਕੂਗੀ।
ਹਾਂ, ਲਓ ਵੀ ਠੀਕ ਹੈ ਜੀ। ਸੋ ਇਹ ਥਣ ਥੁਣਾ ਬਾਕੀ ਸਾਈਜ਼ ਵਿੱਚ ਇੱਕੋ ਜਿਹਾ ਥਣ। ਬਾਕੀ ਹਵਾਨਾ ਲਿਆ ਦੋਸਤੋ, ਜਿਵੇਂ ਜਿਵੇਂ ਅਜੇ ਪੰਜਾਂ ਛੇਆਂ ਦਿਨਾਂ ਦਾ ਸਮਾਂ ਪਿਆ, ਥੱਲਿਓਂ ਭਰਪੂਰ ਜਾਊਗੀ ਪੂਰੀ।
ਓਲੀ ਸੀਲ ਬੜੀ, ਟਿੱਪਣ ਟੱਪਣ ਨੂੰ ਰਾਸਿਆ ਹੈ, ਜਿੱਦਾਂ ਮਰਜ਼ੀ ਥੱਲੇ ਮਾਰਨਾ ਨਾ ਬਹੁ, ਕੋਈ ਗੱਲ ਨਹੀਂ ਹੈ।
ਹਾਂ ਆ ਹਾਂ ਹਾਂ
ਬਸ ਬੇਟੇ, ਕੋਈ ਇਹੋ ਜਿਹੀ ਗੱਲ ਹੀ ਨਹੀਂ, ਧਾਰ ਜਿੱਦਾਂ ਮਰਜ਼ੀ ਕੱਢੋ ਐਵੇਂ ਮਾਰਨ ਨਾਲ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ,
ਓਲੀ
ਠੀਕ ਹੈ।
ਉਹ ਬੂਰੀ ਮੱਝ ਖੋਲ।
ਅੱਛਾ, ਤੇ ਇਹਦਾ ਭਾਊ ਜੀ ਕੀ ਮੁੱਲ ਕਰਦੇ ਪਏ ਆ? ਦੇ ਦਾਂਗੇ ਕਿੰਨੇ ਦੀ ਆਪਾਂ ਅੱਜ?
ਮੁੱਲ ਤੇ ਭਾਵੇਂ ਜਿੱਦਾਂ ਦੇ ਮੁੱਲ ਚੱਲਦੇ, ਭਾਵੇਂ ਨੱਬੇ ਕਰ ਲਓ, ਪਚਾਸੀ ਕਰ ਲਓ, ਅੱਸੀ ਕਰ ਲਓ, ਹੈਨਾ, ਸਾਰਾ ਹੀ ਆ।
ਆਹ ਆ ਜੈ ਜੈ ਜੀ ਗੱਲ ਇੱਕੋ ਹੀ ਆ,
ਸੱਤਰ ਹਜ਼ਾਰ ਚ ਮੱਝ ਦੇਣੀ ਆਪਾਂ।
ਸਤੱਤਰ ਦੀ ਤੇ ਐਂਡ ਤੋਂ ਐਂਡ ਦੀ ਹਾਂ ਆਈ ਆ।
ਬਿਲਕੁਲ ਜੀ, ਹਾਂ ਹਾਂਜੀ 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 ਬਿਲਕੁਲ।
ਠੀਕ ਆ, ਬਾਕੀ ਚਲੋ ਮੌਕੇ ਤੇ ਵੇਖ ਲਿਓ ਤੇ ਕਰ ਦਿਓ ਛੋੜ ਛੱਪਾ।
ਚਲੋ ਮਾਨਤਾਨ ਘਰੇ ਦਾ ਜ਼ਰੂਰ ਕਰਨਾ ਪੈਂਦਾ ਭੈਣ ਭਰਾ ਦਾ ਹੈ।
ਬਿਲਕੁਲ ਬਿਲਕੁਲ।
ਹਾਂ ਬਿਲਕੁਲ।
ਲਓ ਵੀ ਇਹ ਸਤੱਤਰ ਹਜ਼ਾਰ ਦੀ ਅੱਜ ਦੋਸਤੋ ਮਿਲੂਗੀ ਤੁਹਾਨੂੰ।
ਉਹ ਬੂਰੀ ਮੱਝ ਖੋਲ
ਠੀਕ ਆ ਜੀ, ਸੱਜਰ ਬਿਲਕੁਲ ਸੂਣ ਵਾਲੀ ਹੈ, ਕਰਮਾਂ ਵਾਲੀ। ਇੱਕ ਇਧਰ ਤੁਹਾਨੂੰ ਨਗ ਦਿਖਾਉਣੇ ਆ, ਬੜੇ ਵੀਰ ਸ਼ੌਂਕ ਰੱਖਦੇ ਆ ਬੂਰੀ ਮੱਝ ਖਰੀਦਣ ਦਾ।
ਗੋਬਰ ਬਾਹਰ।
ਇੱਕ ਬੂਰੀ ਮੱਝ ਜਿਹੜੀ ਆ ਜਿਹੜੀ ਵੀ ਵਿਕਾਊ ਆ। ਇਹਨੂੰ ਅੱਜ ਸੂਈ ਨੂੰ ਸਮਾਂ ਹੋ ਗਿਆ, ਤੁਸੀਂ ਦੱਸਿਆ ਵੀ ਤਿੰਨ ਕੁ ਮਹੀਨੇ ਦੇ, ਤਿੰਨ ਮਹੀਨੇ ਹੋ ਗਏ ਆ।
ਤਿੰਨ ਮਹੀਨੇ ਜੀ, ਬਿਲਕੁਲ। ਹੂੰ ਹੂੰ
ਅੱਗੇ ਬਣੀ ਸੋਰੀ ਕਿੰਨੇ ਕੁ ਟਾਈਮ ਦੀ ਹੈ?
ਇਹ ਪਹਿਲੀ ਫਰਵਰੀ ਦੀ ਬਣੀ ਆ ਰਾਸਿਆਂ, ਅੱਜ ਤੇ ਹਾਂ ਤੇਈ ਚੌਵੀ ਦਿਨ ਹੋ ਗਏ ਆ।
ਪਹਿਲੀ ਫਰਵਰੀ ਦੀ, ਅੱਜ ਹੋ ਗਏ ਤੇਈ ਦਿਨ ਹੋ ਗਏ ਫਿਰ।
ਬਿਲਕੁਲ
ਲੈ ਵੀ ਰਮੇਸ਼ ਕੱਢੋ ਬਾਹਰ ਇਹਨੂੰ ਵੀ। ਤੇਈ ਕੁ ਦਿਨ ਦਾ ਦੋਸਤੋ ਸਮਾਂ ਹੋ ਗਿਆ ਇਹਨੂੰ, ਬਿਲਕੁਲ ਅੱਗੇ ਨਵੇਂ ਦੁੱਧ ਰਲੀ ਨੂੰ। ਸੋ ਨਿਕਲ ਆਉਂਦੀ ਆ ਕਿਸੇ ਭਰਾ ਦੀ ਕਿਸਮਤ ਲੱਕ ਬਣੀ ਹੈ ਟੀਕੇ ਤੇ ਸੀਗੀ।
ਹਾਂਜੀ, ਟੀਕੇ ਨਾ
ਠੀਕ ਆ, ਇਹ ਡਿੰਗ ਡੁੰਗ ਕੇ ਬਣੀ ਕਿ ਤਾਰਾਂ ਤੂਰਾਂ ਸਾਫ਼ ਦਿੱਤੀਆਂ ਸੀ?
ਬਿਲਕੁਲ ਸਫਾਈ ਨਾ ਜੀ।
ਠੀਕ ਹੈ ਬਈ, ਠੀਕ ਹੈ।
ਹਾਂ, ਮੱਝ ਵੀ ਆਪਣਾ ਗਵਾਂਢੋਂ ਮੱਝ ਲਈ ਆਪਾਂ, ਦੂਰੋਂ ਲਈ ਆ, ਨਾਲ ਹੀ ਫੌਜੀ ਸਾਹਿਬ ਉਹਨਾਂ ਤੋਂ ਮੱਝ ਲਈ ਆ।
ਲਓ ਵੀ ਠੀਕ ਹੈ, ਠੀਕ ਹੈ।
ਤੇ
ਅੱਛਾ, ਤੇ ਭਾਊ ਜੀ ਦਾ ਦੁੱਧ ਸੱਜਰ ਦਾ ਕਿੰਨਾ ਸੀਗਾ ਆਪਣੇ ਕੋਲ?
ਸੱਜੇ ਦਾ ਰਾਜਸਾ ਤੇਰਾਂ ਚੌਦਾਂ ਲੀਟਰ ਮੱਝ ਦੁੱਧ ਚੋਇਆ।
ਤੇਰਾਂ ਚੌਦਾਂ ਲੀਟਰ ਚਵਾਈ ਕੀਤੀ ਆਪਾਂ ਆਪਦੇ ਹੱਥੀਂ।
ਹਾਂਜੀ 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 ਹੂੰ ਤੇ ਤੁਹਾਨੂੰ ਦੱਸਿਆ ਵੀ ਇਹ ਬੰਦਾ ਚਲੇ ਗਿਆ, ਆਪਾਂ ਅੱਠ ਹਜ਼ਾਰ ਚ ਰੱਖਿਆ ਸੀਗਾ, ਉਹ ਇੱਥੇ ਲਾਗ ਇਹਨਾਂ ਨੇ ਪੰਦਰਾਂ ਹਜ਼ਾਰ ਚ ਖੜ ਕੇ ਲੈ ਗਏ ਆ।
ਆ ਆ ਇਹ ਹੱਥੇ ਉੱਥੇ ਪਈ ਰਹੀ ਉਹਦੇ ਹੈ।
ਹਾਂ ਹਾਂ ਹਾਂ
ਉਸ ਤੋਂ ਬਾਅਦ ਹੁਣ ਮਿਲਦੀ ਕਿਵੇਂ ਆ ਭਾੜੇ ਭੂੜੇ ਤੇ ਆਪਣੇ ਕੋਲ?
ਹੁਣ ਹੁਣ ਪਹਾੜੇ ਤੇ, ਪਹਾੜੇ ਤੇ ਵਿੱਚੋਂ ਇੱਕ ਹਫ਼ਤਾ ਟੀਕਾ ਲਵਾਇਆ ਇਹਨੇ, ਹੁਣ ਫੇਰ ਪਹਾੜੇ ਤੇ ਹੋ ਗਈ।
ਠੀਕ ਆ, ਤੇ ਇਸ ਵਕਤ ਠੀਕ ਆ, ਇਸ ਵਕਤ ਹੁਣ ਦੁੱਧ ਆਪਾਂ ਕਿੰਨਾ ਚਵਾ ਦਾਂਗੇ?
ਇਹ ਵੇਲੇ ਰਾਇਸਿਆਂ ਅੱਠ ਲੀਟਰ ਦੁੱਧ ਇਹ ਵੇਲੇ ਹੋਊਗਾ।
ਬਾਕੀ ਉਹ ਬਹਿਣੀ ਵਾਲੀ ਸਾਈਡ ਸੂਡ ਹੈਗੀ ਆ, ਧਾਰਾਂ ਦੀ ਕਿਵੇਂ ਆ ਚੋਣ ਚਾਣ?
ਬਿਲਕੁਲ ਉਹਦੇ ਉਹ ਚ ਨਹੀਂ ਗੱਲ ਕੋਈ ਹੈਗੀ, ਸਭ ਬਰਾਬਰ ਆ।
ਠੀਕ ਹੈ। ਹਾਂ, ਤੋਰੋ ਰਮੇਸ਼, ਤੋਰ ਲੋ, ਤੋਰ ਤੋਰ ਲੋ, ਐਨੂੰ ਤੋਰ ਲੋ, ਐਨੂੰ ਐਨੂੰ ਤੋਰ ਲਿਆ ਜੀ, ਪਰ ਉਹਨੂੰ ਬਾਹਰ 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 ਸੜਕ ਤੇ ਤੋਰ ਲੋ।
ਲੈ ਜਾ ਸੱਜੇ
ਲਓ ਜੀ, ਵੈਸੇ ਦੋਸਤੋ ਬੂਰੀ ਆ ਨੀਲੀ ਦੇ ਵਿੱਚ ਆ ਜਾਂਦੀ ਆ। ਚਾਰੇ ਪੈਰ ਤੂੰ ਦੇ ਨਿਸ਼ਾਨ, ਉੱਪਰ ਤੱਕ ਪੂਛ ਵਾਈਟ, ਅੱਖਾਂ ਬਿੱਲੀਆਂ, ਬੱਗੀ ਮੁੱਛ ਨਾਸ਼, ਇਹ ਬੂਰੀ ਦੇ ਵਿੱਚ ਨੀਲੀ ਆ ਜਾਂਦੀ ਹੈ, ਠੀਕ ਆ ਜੀ।
ਬਸ ਪੁੱਤੇ।
ਤੇ ਇਸ ਵਕਤ ਨੌਂ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ, ਵੀ ਜਿਹੜਾ ਕਿਸੇ ਭਰਾ ਨੇ ਚੋ ਕੇ ਤਸੱਲੀ ਕਰ ਲੈਣੀ। ਹੁਣ ਮਿਲਦੀ ਪਹਾੜੇ ਤੇ ਆ, ਠੀਕ ਆ ਜੀ। ਵਿੱਚ ਥੋੜਾ ਜਿਹਾ ਲੇਬਰ ਦੇ ਹੱਥੇ ਪੈ ਗਈ ਸੀਗੀ, ਉਹ ਵੀਰ ਦੇ ਹਟਣ ਦੇ ਕਰਕੇ ਭਾਊ ਆਂਦਾ ਵੀ ਆਪਾਂ ਟੀਕਾ ਟੂਕਾ ਲਾਉਣਾ ਪਿਆ ਵਿੱਚ ਕੋਈ ਕੁਝ ਕੁ ਦਿਨ, ਉਸ ਤੋਂ ਬਾਅਦ ਹੁਣ ਫਿਰ ਪਹਾੜੇ ਤੇ ਆ ਗਈ ਆ, ਠੀਕ ਆ। ਤੇ ਦੁੱਧ ਨੌਂ ਕਿਲੋ ਹੀ ਆ, ਬਾਕੀ ਹੈ ਭੂਰ ਛੱਟੇ ਤੋਂ ਰਹਿਤੀ ਆ।
ਬਿਲਕੁਲ ਜੀ, ਬਹੁਤ ਸਾਫ ਮੱਝ ਆ। ਹੂੰ ਹੂੰ
ਠੀਕ ਹੈ ਜੀ। ਲਓ ਵੀ ਇਹ ਦੋਸਤੋ ਬੂਰੀ ਦੇ ਵਿੱਚ ਨੀਲੀ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ ਹੈ, ਦੋਵੇਂ ਅੰਗ ਹੀ ਨੀਲੀ ਦੇ ਆ। ਜਿਹੜੀ ਆ ਬਲੈਕ ਮੱਝ, ਕਾਲੀ ਮੱਝ ਤੁਹਾਨੂੰ ਦਿਖਾਈ ਹੈ ਵੀ ਨੀਲੀ ਦੇ ਵਿੱਚ ਹੀ ਆ ਤੇ ਬੂਰੀ ਵੀ ਨੀਲੀ ਦੇ ਵਿੱਚ ਹੀ ਆ। ਸੋ ਦੋਵੇਂ ਮੱਝਾਂ ਚੰਗੀਆਂ ਨੇ, ਬਾਡੀ ਬੂਡੀ weight ਬਹੁਤ ਜ਼ਿਆਦਾ ਇਹਨਾਂ ਦਾ, ਵਜਨ weight ਪੂਰਾ। ਤੇ ਭਾਊ ਜੀ ਅੱਜ ਜਿਹੜੀ ਇਹ ਬੂਰੀ ਆਪਣੇ ਕੋਲ ਨੀਲੀ ਦੀ ਹੈ, ਕਿੰਨੇ ਦੀ ਦੇ ਰਹੇ ਆਪਾਂ?
ਭਾਜੀ ਜੇ ਤੇ ਰੰਗ ਢੰਗ ਤੇ ਹੁੰਦੀ ਵਿਚਾਰੀ ਹੈ ਹੀ ਡੇਢ ਲੱਖ ਦੀ ਸੀ, ਤੇ ਹੁਣ ਆਪਾਂ ਵਿਚਾਰੀ ਦਾ ਕੋਈ ਡੇਢ ਨਹੀਂ ਹੋਣਾ, ਅੱਧ ਚ ਹੀ ਕਰਨਾ ਆਪਾਂ।
ਆਹ ਹੈ
ਹਾਂਜੀ, ਤੇ ਦੋਵਾਂ ਦਾ ਇੱਕੋ ਹੀ ਮੁੱਲ ਕਰ ਦਈਏ ਆਪਾਂ।
ਸਤੱਤਰ ਸਤੱਤਰ, ਬਾਕੀ ਲੈਸ ਕਰਦੇ ਆ ਜੇ ਮੌਕੇ ਤੇ ਕੋਈ ਉਹਨੇ ਜਟਾ ਦੇ ਦੋ ਹਜ਼ਾਰ ਹੋਰ ਕਰ ਦਿਆ ਜੇ ਲੈਸ, ਪਝੱਤਰ ਹਜ਼ਾਰ ਦੀ ਦੇ ਦਿਆ ਜੀ।
ਬਿਲਕੁਲ ਜੀ। ਹਾਂਜੀ, ਉਹ ਆਏ ਦਾ ਮਾਣ ਤਾਣ ਕਰਨਾ ਪੈਂਦਾ, ਤੁਹਾਨੂੰ ਪਤਾ ਹੀ। ਕੋਈ ਕੋਈ ਗੱਲ ਨਹੀਂ ਜੀ, ਕੋਈ ਕੋਈ ਗੱਲ ਨਹੀਂ, ਕੋਈ ਪਝੱਤਰ ਦੀ ਦੇ ਦਾਂ।
ਲਓ ਵੀ ਪਝੱਤਰ ਹਜ਼ਾਰ ਦੀ ਦੋਸਤੋ ਮੈਂ, ਬਾਕੀ ਵਜਨ weight ਦੇ ਵਿੱਚ ਹੀ ਕਰਮਾਂ ਵਾਲੀ ਇੰਨੇ ਦੀ ਹੈ। ਚਲੋ ਗਾਂ ਕੋਈ ਭਰਾ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਨਸਲ ਬਰੀਡ ਦੇ ਉੱਤੇ ਤੁਸੀਂ ਕੰਮ ਕਰ ਲਵੋਗੇ। ਬੱਚੇ ਬੁੱਚੇ ਲੈਣ ਨੂੰ ਬਹੁਤ ਵਧੀਆ, ਬਾਕੀ ਇੰਨੀ ਵਜਨ weight ਦੇ ਵਿੱਚ ਵੀ ਹੈਗੀ ਆ, ਕੋਈ ਵੀ ਆਪਣਾ ਭਰਾ ਪਾਰਖੂ ਇੱਥੇ ਆ ਵੀ ਜਾਂਦਾ, ਇੰਨੀ ਵਜਨ weight ਦੇ ਵਿੱਚ ਹੀ ਆ। ਬਾਕੀ ਦੁੱਧ ਵੀ ਕਰਮਾਂ ਵਾਲੀ ਥੱਲੇ ਨੌਂ ਕਿਲੋ ਆ, ਤੇ ਉਹ ਤੁਸੀਂ ਆਣ ਕੇ ਇੱਥੇ ਆਪਣੀ ਚੋ ਕੇ ਤਸੱਲੀ ਕਰ ਲਿਓ, ਬੇਸ਼ੱਕ ਪਹਾੜਾ ਵੱਡਾ ਪਾਓ ਤੇ ਚੁਵਾਈ ਕਰੋ, ਤਸੱਲੀ ਕਰੋ। ਇਹ ਅੱਜ ਮਾਲ ਨੇ ਭਾਊ ਹਰਜਿੰਦਰ ਸਿੰਘ ਉਹਨਾਂ ਦੇ ਕੋਲ ਟੋਟਲ ਛੇ ਨਗ ਸੀਗੇ, ਪੰਜ ਵਹਿੜਾਂ ਤੁਹਾਨੂੰ ਦਿਖਾਈਆਂ ਆਪਾਂ ਤੇ ਦੋ ਹੀ ਮੱਝਾਂ ਸੀ, ਠੀਕ ਆ ਜੀ। ਤੇ ਜਿਨ੍ਹਾਂ ਦੇ ਵਿੱਚੋਂ ਸੱਜਰ ਤਾਜ਼ੇ ਪਸ਼ੂ ਵੀ ਤੁਹਾਨੂੰ ਆਪਾਂ ਦਿਖਾਤੇ ਆ, ਦਿਨਾਂ ਦਾ ਵੇਰਵਾ ਨਾਲ ਦੀ ਨਾਲ ਹੀ ਦੱਸੀ ਗਏ ਆ, ਬੱਚੇ ਬੁੱਚੇ ਪ੍ਰੋਪਰ ਤੁਹਾਨੂੰ ਆਪਾਂ ਕਵਰ ਕਰ ਦਿੱਤੇ ਆ। ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ ਤੁਸੀਂ। ਤੇ ਇੱਕ ਭਾਊ ਜੀ ਨੰਬਰ ਆਪਦੇ ਕਰ ਦਿਓ ਸਾਂਝੇ ਤੁਸੀਂ।
ਇਕਿਆਸੀ ਚਾਰ ਉਣਹੱਤਰ ਤਰਵੰਜਾ ਨੌ ਸਤਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਸਾਨੂੰ ਭਾਊ ਹਰਜਿੰਦਰ ਸਿੰਘ ਜੀ ਆਪਣੇ ਨਾਲ ਫੌਜੀ ਸਾਹਿਬ ਹੋਣੇ ਆ, ਤੇ ਪਿੰਡ ਢੋਟੀਆਂ ਤੁਸੀਂ ਖਾਸ ਵਿਜ਼ਿਟ ਕਰ ਲਿਓ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।